ਸਾਡੇ ਵੱਲੋਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਅਦੇ ਦੇ ਤਹਿਤ ਅਸੀਂ ਇਹ ਆਖਿਆ ਸੀ ਕਿ ਅਸੀਂ ਬਹੁਤ ਜਲਦ ਆਪਣੇ ਵਿਆਹਾਂ ਦੀਆਂ ਰਸਮਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਤੇ ਉਹ ਸਮਾਂ ਆ ਗਿਆ ਜੀ। ਤੇ ਅੱਜ ਤੋਂ ਆਪਾਂ ਲਹਿੰਦੇ ਪੰਜਾਬ ਦੀਆਂ ਜੋ ਵਿਆਹਾਂ ਦੀਆਂ ਰਸਮਾਂ ਏ, ਕਿਤੇ ਨਾ ਕਿਤੇ ਅਸੀਂ ਇੱਕ ਹੀ ਆਂ ਹਨਾ, ਤੇ ਸਾਡੀਆਂ ਜਿਹੜੀਆਂ ਰਸਮਾਂ ਉਹ ਮੇਲ ਖਾਂਦੀਆਂ ਹੀ ਖਾਂਦੀਆਂ ਪਵਨ। ਤੇ ਆਪਾਂ ਲਹਿੰਦੇ ਪੰਜਾਬ ਤੋਂ ਸ਼ੁਰੂਆਤ ਕਰਾਂਗੇ ਜੀ। ਉਮਰ ਹਯਾਤ ਵੀਰ ਜੀ ਆਪਣੀ ਬਹੁਤ ਜ਼ਿਆਦਾ ਮਦਦ ਕਰ ਰਹੇ ਨੇ, ਉਹ ਆਪਣੀਆਂ ਰਸਮਾਂ ਬਾਰੇ ਦੱਸ ਰਹੇ ਨੇ। ਤੇ ਮਹਿੰਦੀ ਦੀ ਰਸਮ ਮੈਨੂੰ ਲੱਗਦਾ ਆਪਣੇ ਚੜ੍ਹਦੇ ਪੰਜਾਬ 'ਚ ਵੀ ਹੁੰਦੀ ਆ ਪਵਨ, ਆਪਾਂ ਨੂੰ ਸਾਰਿਆਂ ਨੂੰ ਪਤਾ, ਤੇ ਲਹਿੰਦੇ ਪੰਜਾਬ 'ਚ, ਕਿਉਂਕਿ ਜਦੋਂ ਵੀ ਵਿਆਹ ਦੀ ਸ਼ੁਰੂਆਤ ਹੁੰਦੀ ਹੈ ਤੇ ਮਹਿੰਦੀ ਦੀ ਰਸਮ ਜ਼ਰੂਰ ਹੁੰਦੀ ਹੈ। ਕੁੜੀਆਂ ਚਿੜੀਆਂ ਇਕੱਠੀਆਂ ਹੋ ਕੇ ਹੱਥਾਂ ਤੇ ਮਹਿੰਦੀ ਜ਼ਰੂਰ ਲਾਉਂਦੀਆਂ, ਕਿਉਂਕਿ ਇਹ ਸ਼ਗਨਾਂ ਦਾ ਪ੍ਰਤੀਕ ਮੰਨਿਆ ਗਿਆ ਹੈ। ਤੇ ਇਸੇ ਨਾਲ ਸੰਬੰਧਿਤ ਇੱਕ ਬਹੁਤ ਹੀ ਪਿਆਰਾ ਲੋਕ ਗੀਤ ਤੁਹਾਨੂੰ ਅੱਜ ਅਸੀਂ ਸੁਣਾਵਾਂਗੇ।
ਮਹਿੰਦੀ ਤਾਂ ਲਾਵੇ ਇਹਦੀ ਮਾਈ ਜਿਹਦੇ ਮਨ ਚਾਈ, ਮਹਿੰਦੀ ਦਾ ਰੰਗ ਗੂੜ੍ਹਾ ਕੇ ਮਹਿੰਦੀ ਲਾ ਲਈਏ ਹੋ। ਮਹਿੰਦੀ ਤਾਂ ਲਾਵੇ ਇਹਦੀ ਮਾਈ ਜਿਹਦੇ ਮਨ ਚਾਈ, ਮਹਿੰਦੀ ਦਾ ਰੰਗ ਗੂੜ੍ਹਾ ਕੇ ਮਹਿੰਦੀ ਲਾ ਲਈਏ ਹੋ। ਮਹਿੰਦੀ ਤਾਂ ਲਾਵੇ ਇਹਦੀ ਭੂਆ ਜੀ ਦਾ ਸਾਲੂ ਸੂਆ, ਮਹਿੰਦੀ ਦਾ ਰੰਗ ਗੂੜ੍ਹਾ ਕੇ ਮਹਿੰਦੀ ਲਾ ਲਈਏ ਹੋ। ਮਹਿੰਦੀ ਤਾਂ ਲਾਵੇ ਇਹਦੀ ਭੂਆ ਜੀ ਦਾ ਸਾਲੂ ਸੂਆ, ਮਹਿੰਦੀ ਦਾ ਰੰਗ ਗੂੜ੍ਹਾ ਕੇ ਮਹਿੰਦੀ ਲਾ ਲਈਏ ਹੋ। ਮਹਿੰਦੀ ਤਾਂ ਲਾਵੇ ਇਹਦੀ ਚਾਚੀ ਜਿਹਦੇ ਮਨ ਚਾਅ ਜੀ, ਮਹਿੰਦੀ ਦਾ ਰੰਗ ਗੂੜ੍ਹਾ ਕੇ ਮਹਿੰਦੀ ਲਾ ਲਈਏ ਹੋ। ਮਹਿੰਦੀ ਤਾਂ ਲਾਵੇ ਇਹਦੀ ਚਾਚੀ ਜਿਹਦੇ ਮਨ ਚਾਅ ਜੀ, ਮਹਿੰਦੀ ਦਾ ਰੰਗ ਗੂੜ੍ਹਾ ਕੇ।